ਰੱਬਾ ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਇਹ ਅੱਖਰਾਂ ਵਾਲਾ ਨਿਜਾਬ, ਨਾ ਬੁੱਲ੍ਹਾਂ ਬੁੱਟਾਂ ਦਾ ਸਾਜ਼, ਹਿਰਦੇ ਤੋਂ ਨਿਕਲੇ ਆਵਾਜ਼। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਇਹ ਪੰਚਮ ਸ਼ਬਦ ਦਾ ਰਾਜ਼, ਮਿਲੇ ਸੁਰਤ ਸ਼ਬਦ ਦੇ ਨਾਲ। ਇਹ ਪੰਚਮ ਸ਼ਬਦ ਦਾ ਰਾਜ਼, ਮਿਲੇ ਸੁਰਤ ਸ਼ਬਦ ਦੇ ਨਾਲ। ਸੋਹੰਗ ਸ਼ਬਦ ਕਰੇ ਏਕਾ। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਮਿਲ ਜਾਵੇ, ਮਹਾਰਾਜ ਜੋ ਸਭ ਦਾ ਖਵਾਵੇ। ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਮਿਲ ਜਾਵੇ, ਮਹਾਰਾਜ ਸਭ ਦਾ ਅਖਵਾਵੇ। ਉਹਦੇ ਹੁਕਮਾਂ ਦੇ ਵਿੱਚ ਚਲਾਵੇ, ਸਭ ਨੂੰ ਹੁਕਮ ਦੇ ਵਿੱਚ ਚਲਾਵੇ। ਜੋੜੇ ਜੋਤ ਸਰੂਪੀ ਨਾਲ, ਜੋੜੇ ਜੋਤ ਸਰੂਪੀ ਨਾਲ। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਜਿਨੇ ਸਭ ਨੂੰ ਭੈ ਚ ਰਖਾਇਆ, ਜਿਨੇ ਸਭ ਨੂੰ ਭੈ ਚ ਰਖਾਇਆ, ਇਹ ਤੀਸਰਾ ਸ਼ਬਦ ਸਮਾਇਆ। ਜਿਨੇ ਸਭ ਨੂੰ ਭੈ ਚ ਰਖਾਇਆ, ਇਹ ਤੀਸਰਾ ਸ਼ਬਦ ਸਮਾਇਆ। ਸਿੰਘ ਸ਼ੇਰ, ਸਿੰਘ ਸ਼ੇਰ ਨੇ ਖੇਲ ਰਚਾਇਆ, ਸਿੰਘ ਸ਼ੇਰ ਨੇ ਖੇਲ ਰਚਾਇਆ। ਸਰਮ ਸਮਰੱਥ ਤਾਕਤ ਇਹ ਨਿਰੰਕਾਰ। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਇਹ ਅੱਖਰਾਂ ਵਾਲਾ ਨਿਜਾਬ, ਨਾ ਬੁੱਲ੍ਹਾਂ ਬੁੱਠਾਂ ਦਾ ਸਾਜ਼, ਹਿਰਦੇ ਤੋਂ ਉੱਠੇ ਆਵਾਜ਼। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਜੋ ਸਭ ਦਾ ਪਾਲਣਹਾਰਾ, ਵਿਸ਼ਨੂਆਂ ਦਾ ਵਿਸ਼ਨੂੰ ਦਾ ਵਿਸ਼ਨੂੰ ਹਮਾਰਾ।
ਜੋ ਸਭ ਦਾ ਪਾਲਣਹਾਰਾ, ਵਿਸ਼ਨੂੰ ਦਾ ਵਿਸ਼ਨੂੰ ਹਮਾਰਾ, ਜਿਸ ਬਿਨਾ ਨ ਹੋਵੇ ਗੁਜ਼ਾਰਾ। ਚੌਥਾ ਸ਼ਬਦ ਖੋਲੇ ਰਾਹ, ਚੌਥਾ ਸ਼ਬਦ ਖੋਲੇ ਰਾਹ। ਤੂੰ ਮੇਰਾ ਮੈਂ ਤੇਰਾ, ਪ੍ਰਭੂ ਤੂੰ ਮੇਰਾ ਮੈਂ ਤੇਰਾ। ਇਹ ਅੱਖਰਾਂ ਵਾਲਾ ਨਿਜਾਬ, ਨਾ ਬੁੱਲ੍ਹਾਂ ਬੁੱਟਾਂ ਦਾ ਸਾਜ਼, ਹਿਰਦੇ ਤੋਂ ਹਿਰਦੇ ਤੋਂ ਉੱਠੇ ਆਵਾਜ਼। ਹਾਂ, ਤੂੰ ਮੇਰਾ ਮੈਂ ਤੇਰਾ, ਹੂੰ ਮੇਰਾ ਮੈਂ ਤੇਰਾ। ਜਿਹੜਾ ਭੰਗ ਕਦੇ ਨਾ ਹੋਵੇ, ਭਗਵਾਨ ਹੋ ਕੇ ਸਭ ਥਾਂ ਖਲੋਵੇ। ਵੀ ਜਿਹੜਾ ਭੰਗ ਕਦੇ ਨਾ ਹੋਏ, ਭਗਵਾਨ ਹੋ ਕੇ ਸਭ ਥਾਂ ਖਲੋਵੇ। ਸਤਾਰਾਂ ਅੱਖਰ ਤੇ ਸਤਾਰਾਂ ਅੱਖਰ ਤੇ ਪੰਚਮ ਤਾਰ, ਇਹ ਸਤਾਰਾਂ ਅੱਖਰ ਤੇ ਪੰਚਮ ਸ਼ਬਦ ਦੀ ਤਾਰ। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਇਹ ਅੱਖਰਾਂ ਵਾਲਾ ਨਿਜਾਬ, ਨਾ ਬੁੱਲ੍ਹਾਂ ਬੁੱਟਾਂ ਦਾ ਸਾਜ਼, ਹਿਰਦੇ ਤੋਂ ਉੱਠੇ ਆਵਾਜ਼। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਜੈ ਜੈ ਕਰੇ ਸੰਸਾਰ, ਜੈਕਾਰਾ ਲਾਹੋ ਪੰਜ ਤੁਸੀਂ ਵਾਰ। ਜੈ ਜੈ ਕਰੇ ਸਭ ਸੰਸਾਰ, ਜੈਕਾਰਾ ਲਾਓ ਪੰਜ ਤੁਸੀਂ ਵਾਰ। ਸੁਬਹ ਸ਼ਾਮ ਤੇ ਸੁਬਹ ਸ਼ਾਮ ਦਾ ਇਹ ਪਿਆਰ, ਲਓ ਕਾਜ ਹੋਏ ਆਪਣੇ ਸਵਾਰ। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਇਹ ਅੱਖਰਾਂ ਵਾਲਾ ਨਿਜਾਬ, ਨਾ ਬੁੱਲ੍ਹਾਂ ਬੁੱਟਾਂ ਦਾ ਸਾਜ਼, ਹਿਰਦੇ ਤੋਂ ਨਿਕਲੇ ਆਵਾਜ਼, ਹਿਰਦੇ ਤੋਂ ਉੱਠੇ ਆਵਾਜ਼, ਜੁੜੇ ਸੁਰਤ ਸ਼ਬਦ ਦੇ ਨਾਲ।
ਕਰੋ ਦਰਸ਼ਨ ਪ੍ਰਭ ਦੇ ਅਪਾਰ। ਕਹੋ ਤੂੰ ਮੇਰਾ ਮੈਂ ਤੇਰਾ, ਰੱਬ ਤੂੰ ਮੇਰਾ ਮੈਂ ਤੇਰਾ, ਪ੍ਰਭੂ ਤੂੰ ਮੇਰਾ ਮੈਂ ਤੇਰਾ। ਸੋਹੰਗ ਸਰੂਪ ਅਕਾਲ ਪੁਰਖ।